ਅੰਬੇਦਕਰ ਸਾਹਿਬ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਸੀ। ਜਦੋਂ ਉਹਨਾਂ ਨੇ ਧਰਮ ਪਰਿਵਰਤਨ ਕਰਨਾ ਸੀ ਤਾਂ ਉਹਨਾਂ ਦੀ ਪਹਿਲ ਸੀ ਕਿ ਮੈਂ ਸਿੱਖ ਧਰਮ ਅਡਾਪਟ ਕਰਾਂ। ਲੇਕਿਨ ਕੁਝ ਕਾਰਨਾਂ ਕਰਕੇ ਵਿੱਚ ਕੁਝ ਲੀਡਰ ਇਹੋ ਜਿਹੇ ਵੀ ਹੁੰਦੇ ਜਿਹੜੇ ਚਾਹੁੰਦੇ ਨਹੀਂ ਕਿ ਇਸ ਤਰ੍ਹਾਂ ਬੜਾ ਹੋ ਜੇ, ਤੇ ਉਹ ਸਿੱਖ ਧਰਮ ਨਹੀਂ, ਬੁੱਧ ਧਰਮ ਅਡਾਪਟ ਕਰ ਗਏ। ਆ ਜਿਹੜੇ ਮਨੂਵਾਦੀ ਸੋਚ ਵਾਲੇ ਸਾਡੇ ਉੱਪਰ ਲੀਡਰ ਬੈਠੇ ਐ, ਬੀਜੇਪੀ ਵਰਗੀ ਪਾਰਟੀ, ਇਹ ਅੱਜ ਸਿੱਖਾਂ ਨੂੰ ਤੇ ਦਲਿਤਾਂ ਨੂੰ ਲੜਾਉਣਾ ਚਾਹੁੰਦੇ ਕਿ ਆਮ ਆਦਮੀ ਪਾਰਟੀ ਵਾਲੇ ਫੋਟੋ ਲਾਉਂਦੇ ਆ ਅੰਬੇਦਕਰ ਸਾਹਿਬ ਦੇ ਪਿੱਛੇ, ਲੇਕਿਨ ਅੰਬੇਦਕਰ ਦੀ ਸੋਚ ਨੂੰ ਨਹੀਂ ਮੰਨਦੇ। ਉਹਨਾਂ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਹਦੇ ਜੋ ਸਾਨੂੰ ਐਕਸਪ੍ਰੈਸ਼ਨ, ਸਪੀਚ ਦਾ, ਸਾਨੂੰ ਬੋਲਣ ਦਾ ਅਧਿਕਾਰ ਦਿੱਤਾ, ਫਰੀਡਮ ਆਫ ਸਪੀਚ ਦਿੱਤੀ, ਉਸ ਨੂੰ ਮੰਨਦੇ ਕੋਈ ਨਹੀਂ ਹੈ। ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ, ਉਹਨੂੰ ਚੱਕ ਕੇ ਅੰਦਰ। ਜੇ 18 ਬੰਬ ਉਹ ਕਹਿ ਰਿਹਾ ਚੱਲ ਰਹੇ, ਤਾਂ ਚੱਲ ਵੀ ਗਏ ਨਾ। ਸਾਡੇ ਜਲੰਧਰ ਦੇ ਵਿੱਚ ਚੱਲਿਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਜਿਹੜਾ ਕੋਈ ਪੱਤਰਕਾਰ ਬੋਲਦਾ, ਪੱਤਰਕਾਰ ਨੂੰ ਅੰਦਰ, ਜਿਹੜਾ ਕੋਈ ਲੀਡਰ ਬੋਲਦਾ, ਉਹਨੂੰ ਲੀਡਰ ਨੂੰ ਅੰਦਰ। ਇਹ ਅੰਬੇਦਕਰ ਦੀ ਸੋਚ ਹੈ? ਫਿਰ ਫੋਟੋ ਤਾਰੋ ਪਿੱਛੇ ਤੋਂ। ਤੁਸੀਂ ਕਿਸੇ ਗਰੀਬ ਨੂੰ ਝੱਲਦੇ ਨਹੀਂ, ਤੁਸੀਂ ਕਿਸੇ ਬੋਲਦੇ ਨੂੰ ਝੱਲਦੇ ਨਹੀਂ। ਅੱਜ ਆਮ ਆਦਮੀ ਪਾਰਟੀ ਜਿੰਨੀ ਦਲਿਤ ਵਰਗ ਦੀ ਦੁਸ਼ਮਣ ਹੈ, ਇੰਨਾ ਕੋਈ ਕਦੇ ਨਹੀਂ ਸੀ। ਅੱਜ ਆਮ ਆਦਮੀ ਪਾਰਟੀ ਜਿੰਨੀ ਸਿੱਖੀ ਦੀ ਦੁਸ਼ਮਣ ਹੈ, ਇੰਨਾ ਕਦੇ ਕੋਈ ਨਹੀਂ ਸੀ। ਅੱਜ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦੇਣਾ ਤੇ ਜਿਹੜਾ ਇਹ ਪ੍ਰੋਗਰਾਮ ਸੰਵਿਧਾਨ ਬਚਾਓ ਅੱਜ ਇੱਥੇ ਆਰਗੇਨਾਈਜ਼ ਕੀਤਾ ਗਿਆ, ਉਹਦੇ ਪ੍ਰਬੰਧਕਾਂ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ। ਅੰਬੇਦਕਰ ਸਾਹਿਬ ਨੇ ਇੱਕ ਦਬੇ ਕੁਚਲੇ ਹੋਏ ਦਲਿਤ ਪਰਿਵਾਰ ਦੇ ਵਿੱਚ ਜਨਮ ਲੈ ਕੇ ਬੁਲੰਦੀਆਂ ਨੂੰ ਛੂਹਿਆ। ਜਦੋਂ ਟੋਬੇ ਅਰ ਖੂਹ ਦੇ ਵਿੱਚੋਂ ਪਾਣੀ ਵੀ ਨਹੀਂ ਲੈਣ ਦਿੱਤਾ ਜਾਂਦਾ ਸੀ, ਜਦੋਂ ਛੂਆਛਾਤ ਜ਼ੋਰਾਂ ਤੇ ਸੀ, ਉਸ ਟਾਈਮ ਇਹਨਾਂ ਨੇ ਸਕੂਲ ਦੇ ਵਿੱਚ ਵੀ ਇਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਸੀ ਕਿ ਸ਼ੂਦਰਾਂ ਦਾ ਨਿਆਣਾ ਹੈ। ਕਾਲਜ ਵਿੱਚ ਵੀ ਅਲੱਗ ਬਿਠਾਇਆ ਜਾਂਦਾ ਸੀ, ਲੇਕਿਨ ਇੱਕ ਹੋਣਹਾਰ ਵਿਦਿਆਰਥੀ ਬਣ ਕੇ ਇਹਨਾਂ ਨੇ ਪੜ੍ਹਾਈ ਕੀਤੀ। ਉਸ ਸਮੇਂ ਦੇ ਰਾਜੇ ਨੇ ਇਹਨਾਂ ਨੂੰ ਆਪਣਾ ਵਜ਼ੀਫਾ ਦੇ ਕੇ ਪੜ੍ਹਾਇਆ, ਬਾਹਰਲੇ ਦੇਸ਼ਾਂ ਵਿੱਚ ਵੀ ਪੜ੍ਹਾਇਆ।
19 ਡਿਗਰੀਆਂ ਇਹਨਾਂ ਨੇ ਕੀਤੀਆਂ, ਦੋ ਵਾਰ PhD ਕੀਤੀ, MA Economics, MA Political Science, D.Litt ਕੀਤੀ, ਵਕਾਲਤ ਦੀ ਪੜ੍ਹਾਈ ਕੀਤੀ ਤੇ ਇੰਡੀਆ ਦੇ ਸਭ ਤੋਂ ਪੜ੍ਹੇ ਹੋਏ ਇਹ ਆਗੂ ਬਣੇ। ਆਪਣਾ ਸੰਵਿਧਾਨ ਜੋ ਅੱਜ ਜਿਹਦੇ ਚ ਅਸੀਂ ਕਾਨੂੰਨ ਵਿਵਸਥਾ ਜੀ ਰਹੇ, ਇਹ ਦੇਸ਼ ਨੂੰ ਸੰਵਿਧਾਨ ਅੰਬੇਦਕਰ ਸਾਹਿਬ ਨੇ ਦਿੱਤਾ। ਗਰੀਬਾਂ ਤੇ ਔਰਤਾਂ ਦੇ ਮਸੀਹੇ ਬਣ ਕੇ ਉਤਰੇ, ਔਰਤਾਂ ਨੂੰ ਬਰਾਬਰ ਦੇ ਹੱਕ ਅੰਬੇਦਕਰ ਸਾਹਿਬ ਦੀ ਦੇਣ ਹੈ। ਗਰੀਬਾਂ ਨੂੰ ਰਿਜ਼ਰਵੇਸ਼ਨ ਦੇ ਕੇ ਅੱਜ ਜੇ ਮੈਂ MLA ਬਣਿਆ, ਜੇ ਮੰਤਰੀ ਬਣਿਆ, ਜੇ ਤੁਹਾਡੇ ਵਿਚਕਾਰ ਅੱਜ ਬੋਲ ਰਿਹਾ, ਤਾਂ ਇਹ ਅੰਬੇਦਕਰ ਸਾਹਿਬ ਦੀ ਦੇਣ ਹੈ। ਉਹਨਾਂ ਦਾ ਦੇਣਾ ਕਦੇ ਦਿੱਤਾ ਨਹੀਂ ਜਾ ਸਕਦਾ। ਉਹ ਸਾਡੇ ਮਸੀਹਾ ਹੈ ਤੇ ਅਸੀਂ ਉਹਨਾਂ ਦੇ ਹਮੇਸ਼ਾ ਦੇਣਦਾਰ ਰਹਾਂਗੇ। ਇਹ ਦੇਸ਼ ਉਹਨਾਂ ਦਾ ਦੇਣਦਾਰ ਹੈ। ਦੇਸ਼ ਵਾਸਤੇ, ਤਰੱਕੀ ਵਾਸਤੇ, ਦੇਸ਼ ਦੀ ਵਾਸਤੇ, ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਜੋ ਅੰਬੇਦਕਰ ਸਾਹਿਬ ਨੇ ਕੀਤਾ, ਉਹ ਕੋਈ ਹਰ ਕਿਸੇ ਦੇ ਹਿੱਸੇ ਨਹੀਂ ਆਇਆ। ਮੁੰਬਈ ਦੇ ਬੰਬੇ ਦੇ ਵਿੱਚ ਗੁਰੂ ਨਾਨਕ ਖਾਲਸਾ ਕਾਲਜ ਬਣਿਆ ਤਾਂ ਅੰਬੇਦਕਰ ਸਾਹਿਬ ਨੇ ਇੱਥੇ ਆਪਣੀ SGPC ਨੂੰ ਸੰਪਰਕ ਕਰਿਆ ਕਿ ਸਾਡੇ ਗਰੀਬ ਬੱਚਿਆਂ ਨੂੰ ਪੜ੍ਹਨ ਵਾਸਤੇ, ਸਿੱਖੀ ਹਮੇਸ਼ਾ ਹੀ ਗਰੀਬਾਂ ਨੂੰ ਮਾਣ ਦਿੰਦੀ ਆਈ ਹੈ। ਗੁਰੂ ਸਾਹਿਬ ਨੇ ਕਿਹਾ, "ਇਨ੍ਹੀਂ ਗਰੀਬਨ ਕੋ ਮੈਂ ਦੂੰ ਪਾਤਸ਼ਾਹੀ, ਤਾਂ ਕਿ ਯਾਦ ਕਰੇਂ ਮੋਰੀ ਗੁਰਿਆਈ।" ਸਿੱਖੀ ਹਮੇਸ਼ਾ ਗਰੀਬਾਂ ਨੂੰ ਮਾਣ ਦਿੰਦੀ ਆਈ ਹੈ। ਅੰਬੇਦਕਰ ਸਾਹਿਬ ਨੇ ਇਸ ਸੋਚ ਨੂੰ ਸਮਝਿਆ ਸਿੱਖਾਂ ਦੀ ਨੂੰ। ਉਹਨਾਂ ਨੇ SGPC ਨੂੰ ਬੇਨਤੀ ਕੀਤੀ ਕਿ ਅੰਮ੍ਰਿਤਸਰ ਦੇ ਵਿੱਚ ਗਰੀਬਾਂ ਦੇ ਪੜ੍ਹਨ ਵਾਸਤੇ ਕਾਲਜ ਬਣਾਓ, ਤੇ ਸਿੱਖਾਂ ਨੇ ਬੰਬਈ ਦੇ ਵਿੱਚ ਕਾਲਜ ਬਣਾਇਆ, ਗੁਰੂ ਨਾਨਕ ਖਾਲਸਾ ਕਾਲਜ ਅੱਜ ਤੱਕ ਚੱਲਦਾ ਹੈ। ਅੰਬੇਦਕਰ ਸਾਹਿਬ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਸੀ। ਜਦੋਂ ਉਹਨਾਂ ਨੇ ਧਰਮ ਪਰਿਵਰਤਨ ਕਰਨਾ ਸੀ ਤਾਂ ਉਹਨਾਂ ਦੀ ਪਹਿਲ ਸੀ ਕਿ ਮੈਂ ਸਿੱਖ ਧਰਮ ਅਡਾਪਟ ਕਰਾਂ। ਇਹ ਗੱਲ ਇੱਥੇ ਦੇ ਲੀਡਰਾਂ ਨੇ ਉਹਨਾਂ ਦੀ ਮਦਦ ਵੀ ਕੀਤੀ ਇਲੈਕਸ਼ਨਾਂ 'ਚ, ਲੇਕਿਨ ਕੁਝ ਕਾਰਨਾਂ ਕਰਕੇ ਵਿੱਚ ਕੁਝ ਲੀਡਰ ਇਹੋ ਜਿਹੇ ਵੀ ਹੁੰਦੇ ਜਿਹੜੇ ਚਾਹੁੰਦੇ ਨਹੀਂ ਕਿ ਇਸ ਤਰ੍ਹਾਂ ਬੜਾ ਹੋ ਜੇ, ਤੇ ਉਹ ਸਿੱਖ ਧਰਮ ਨਹੀਂ, ਬੁੱਧ ਧਰਮ ਅਡਾਪਟ ਕਰ ਗਏ। ਲੇਕਿਨ ਉਹਨਾਂ ਦਾ ਜਿਹੜਾ ਸਿੱਖੀ ਦੇ ਲਈ ਪਿਆਰ ਹੈ, ਸਿੱਖੀ ਲਈ ਕੰਟਰੀਬਿਊਸ਼ਨ ਹੈ, ਸਿੱਖੀ ਲਈ ਉਹਨਾਂ ਦੀ ਸੋਚ ਹੈ, ਉਸ ਨੂੰ ਸਿੱਖੀ ਤੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ। ਆ ਜਿਹੜੇ ਮਨੂਵਾਦੀ ਸੋਚ ਵਾਲੇ ਸਾਡੇ ਉੱਪਰ ਲੀਡਰ ਬੈਠੇ ਹੈ, BJP ਵਰਗੀ ਪਾਰਟੀ, ਇਹ ਅੱਜ ਸਿੱਖਾਂ ਨੂੰ ਤੇ ਦਲਿਤਾਂ ਨੂੰ ਲੜਾਉਣਾ ਚਾਹੁੰਦੇ, ਇਸੇ ਕਰਕੇ ਅਟੈਕ ਕਰਾਉਂਦੇ, ਇਸੇ ਕਰਕੇ ਬਾਹਰੋਂ ਬੋਲਦਾ ਇੱਕ ਬੰਦਾ।
ਇਹਨਾਂ ਦੇ ਅੰਬੇਦਕਰ ਸਾਹਿਬ ਦੇ ਖਿਲਾਫ, ਲੇਕਿਨ ਸਿੱਖੀ ਨੂੰ ਤੇ ਦਲਿਤ ਵਰਗ ਨੂੰ ਅਲੱਗ-ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ ਤੇ ਨਾ ਹੀ ਇਹ ਤੋੜ ਸਕਦੇ। ਅੱਜ ਮੈਂ ਤਾਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਵਾਲੇ ਇੱਕ ਫੋਟੋ ਲਾਉਂਦੇ ਆ ਅੰਬੇਦਕਰ ਸਾਹਿਬ ਦੇ ਪਿੱਛੇ, ਲੇਕਿਨ ਅੰਬੇਦਕਰ ਦੀ ਸੋਚ ਨੂੰ ਨਹੀਂ ਮੰਨਦੇ। ਉਹਨਾਂ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਹਦੇ ਜੋ ਸਾਨੂੰ ਐਕਸਪ੍ਰੈਸ਼ਨ, ਸਪੀਚ ਦਾ, ਸਾਨੂੰ ਬੋਲਣ ਦਾ ਅਧਿਕਾਰ ਦਿੱਤਾ, ਫਰੀਡਮ ਆਫ ਸਪੀਚ ਦਿੱਤੀ, ਉਸ ਨੂੰ ਮੰਨਦੇ ਕੋਈ ਨਹੀਂ ਹੈ। ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ, ਲੇਕਿਨ ਬੰਬ ਚੱਲ ਰਹੇ ਹੈ। ਜੇ 18 ਬੰਬ ਉਹ ਕਹਿ ਰਿਹਾ ਚੱਲ ਰਹੇ, ਤਾਂ ਚੱਲ ਵੀ ਗਏ ਨਾ। ਸਾਡੇ ਜਲੰਧਰ ਦੇ ਵਿੱਚ ਚੱਲਿਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੇਕਿਨ ਇਹ ਜਿਹੜਾ ਕੋਈ ਪੱਤਰਕਾਰ ਬੋਲਦਾ, ਪੱਤਰਕਾਰ ਨੂੰ ਅੰਦਰ, ਜਿਹੜਾ ਕੋਈ ਲੀਡਰ ਬੋਲਦਾ, ਉਹਨੂੰ ਲੀਡਰ ਨੂੰ ਅੰਦਰ। ਇਹ ਅੰਬੇਦਕਰ ਦੀ ਸੋਚ ਹੈ? ਫਿਰ ਫੋਟੋ ਤਾਰੋ ਪਿੱਛੇ ਤੋਂ। ਤੁਸੀਂ ਕਿਸੇ ਗਰੀਬ ਨੂੰ ਝੱਲਦੇ ਨਹੀਂ, ਤੁਸੀਂ ਕਿਸੇ ਬੋਲਦੇ ਨੂੰ ਝੱਲਦੇ ਨਹੀਂ। ਅੱਜ ਆਮ ਆਦਮੀ ਪਾਰਟੀ ਜਿੰਨੀ ਦਲਿਤ ਵਰਗ ਦੀ ਦੁਸ਼ਮਣ ਹੈ, ਇੰਨਾ ਕੋਈ ਕਦੇ ਨਹੀਂ ਸੀ। ਅੱਜ ਆਮ ਆਦਮੀ ਪਾਰਟੀ ਜਿੰਨੀ ਸਿੱਖੀ ਦੀ ਦੁਸ਼ਮਣ ਹੈ, ਇੰਨਾ ਕਦੇ ਕੋਈ ਨਹੀਂ ਸੀ। ਐਸਜੀਪੀਸੀ ਦਾ ਜਿਹੜਾ ਕਾਨੂੰਨ ਹੈ 1925 ਦਾ, ਉਹਦੇ ਵਿੱਚ ਸੋਧ ਕਰਨ ਦੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ, ਲੇਕਿਨ ਆ ਜਿਹੜਾ ਭਗਵੰਤ ਮਾਨ ਇਹਨੇ ਕੀਤੀ। ਦਲਿਤ ਵਰਗ ਦੇ ਹਰ ਦਿਨ ਖਿਲਾਫ, ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਪੂਰੀ ਨਹੀਂ ਦੇ ਰਹੇ, ਜੋ ਅੰਬੇਦਕਰ ਦੀ ਸੋਚ ਆ ਉਹਨੂੰ ਪੂਰੀ ਨਹੀਂ ਕਰ ਰਹੇ। ਇਸ ਲਈ ਭਰਾਓ, ਮੈਂ ਅੱਜ ਤੁਹਾਡਾ ਧੰਨਵਾਦੀ ਹਾਂ, ਤੁਸੀਂ ਬੜੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਆਏ ਤੇ ਮੈਨੂੰ ਵੀ ਬੁਲਾਇਆ। ਮੈਂ ਖਾਸ ਤੌਰ ਤੇ ਔਜਲਾ ਸਾਹਿਬ ਦਾ ਤੇ ਆਪਣੇ ਵੱਡੇ ਵੀਰ ਰਾਜਕੁਮਾਰ ਵੇਰਕਾ ਜੀ ਦਾ ਧੰਨਵਾਦੀ ਹਾਂ ਤੇ ਆਪਣੇ ਪਵਨ ਖੇੜਾ ਜੀ ਨੂੰ ਜੀ ਆਇਆਂ ਕਹਿਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।